ਹਾਂਜੀ ਬਾਬਿਓ, ਕੀ ਹਾਲ ਚਾਲ ਆ ਸਾਰੇ ਸਾਰੇ ਨੇ ਠੀਕ ਠਾਕ ਹੋਵੋਗੇ। ਤੇ ਆਪਾਂ ਅੱਜ ਆਪਾਂ ਨੇ ਲਾਈ ਆ ਪਾਣੀ ਦੀ ਸ਼ਬੀਲ ਮਾਲੇਰਕੋਟਲੇ ਪੁਰਾਣੀਆਂ ਕਚਹਿਰੀਆਂ ਦੇ ਮੂਹਰੇ। ਆਹ ਪਈ ਆ ਆਪਣੀ ਚੀਨੀ ਤੇ ਸਾਹਮਣੇ ਉਹ ਬੰਦਾ ਪਾਣੀ ਦਾ ਮਹਾਰਾਜਾ ਹੋਟਲ ਚੋਂ ਪਾਣੀ ਲੈਣ ਗਏ ਹੋਏ ਨੇ। ਤੇ ਆਹ ਆ ਗਿਆ ਆਪਣਾ ਪਾਣੀ। ਪਾਣੀ ਆਪਾਂ ਨੇ ਚੱਕ ਕੇ ਟਾਪਾ ਚੱਲੇ ਸ਼ਬੀਲ ਵੱਲ ਨੂੰ। ਤੇ ਬਾਬਿਓ, ਆਹ ਆਪਣੇ ਚਾਚਾ ਜੀ ਕਰ ਰਹੇ ਨੇ ਚਾਸ਼ਨੀ ਰੈਡੀ, ਦੇਖ ਸਕਦੇ ਹੋ ਤੁਸੀਂ, ਐਨ ਚਾਸ਼ਨੀ ਕਰ ਰਹੇ ਨੇ ਰੈਡੀ। ਤੇ ਆਪਣੇ ਸਾਰੇ ਵਰਕਰਸ ਆ ਚੁੱਕੇ ਨੇ, ਸਾਰੇ ਆੜੀ ਦੋਸਤੀ ਨੇ ਆਪਣੇ। ਤੇ ਹੁਣ ਆਪਾਂ ਥੋੜਾ ਟਾਈਮ ਦੇ ਵਿੱਚ ਵਿੱਚ ਦੁੱਧ ਜਾਣ ਲੈਣੇ ਆਉਣਾ। ਆਹ ਹੋ ਗਿਆ, ਆਪਾਂ ਦੁੱਧ ਲੈਣ ਚੱਲੇ ਆ। ਐਡਵੋਕੇਟ ਸਾਹਿਬ ਆਪਣੇ ਨਾਲ ਨੇ। ਆ ਗਏ ਦੁੱਧ ਵਾਲੀ ਦੁਕਾਨ ਦੇ ਉੱਤੇ ਤੇ ਮੁੰਡਾ ਦੇਖਿਆ ਦੁੱਧ ਪਾ ਰਿਹਾ ਸੀਗਾ ਗਿਣ ਕੇ। ਧੁੱਪ ਬਹੁਤ ਜ਼ਿਆਦਾ ਸੀਗੀ, ਇੱਥੇ ਆ ਕੇ ਥੋੜ੍ਹਾ ਏਸੀ ਦੇ ਵਿੱਚ ਆਪਾਂ ਨੂੰ ਸਕੂਨ ਮਿਲਿਆ। ਤੇ ਦੁੱਧ ਲੈ ਕੇ ਆਪਾਂ ਤੁਹਾਨੂੰ ਮਿਲਦੇ ਹਾਂ। ਆਹ ਦੇਖਿਆ ਸਾਨੇ ਟੈਂਟ ਲਾਉਣ ਵਾਲੇ ਭਾਈ ਆ ਸਾਹਿਬ ਆ ਚੁੱਕੇ ਸੀਗੇ। ਗਰਮੀ ਬਹੁਤ ਜ਼ਿਆਦਾ ਤੇ ਪਾਣੀ ਦਾ ਜੱਗ ਆਪਾਂ ਨੇ ਕਰਤਾ ਰੈਡੀ। ਰਸ ਦੇਖ ਸਕਦੇ ਹੋ ਤੁਸੀਂ, ਰਸ ਬਹੁਤ ਜ਼ਿਆਦਾ ਸੀਗਾ। ਤੇ ਬਾਬੇ, ਇਹ ਆਪਣਾ ਭਰਾ ਆ ਬੋਬੀ, ਇਹਨੇ ਸ਼ਬੀਲ ਦੇ ਵਿੱਚ ਬਹੁਤ ਜ਼ਿਆਦਾ ਕੰਮ ਕਰਵਾਇਆ। ਦੇਖ ਸਕਦੇ ਹੋ ਗਰਮੀ ਬਹੁਤ ਜ਼ਿਆਦਾ ਸੀਗੀ, ਲੋਕਾਂ ਨੂੰ ਪਿਆਸ ਵੀ ਬਹੁਤ ਲੱਗੀ ਹੋਈ ਸੀ, ਗਰਮੀ ਬਹੁਤ ਜ਼ਿਆਦਾ ਸੀਗੀ। ਰਸ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਭੀੜ ਹੋ ਗਈ। ਆਹ ਆਪਣੇ ਚਾਚਾ ਜੀ ਨੇ। ਤੇ ਆਹ ਆ ਗਿਆ ਬਰਫ਼ ਦਾ ਬਲਾਕ। ਬਰਫ਼ ਦਾ ਬਲਾਕ ਭਾਰੀ ਸੀਗਾ, ਤਿੰਨ ਮੁੰਡਿਆਂ ਨੇ ਉਤਾਰਿਆ ਤੇ ਥੋੜ੍ਹਾ ਜਿਹਾ ਪਾਣੀ ਕੀਤਾ ਆਪਾਂ ਨੇ ਸਰਵ। ਤੇ ਆਹ ਆਪਣਾ ਛੋਟਾ ਭਾਈ ਆ। ਤੇ ਉਹਦੇ ਬਾਅਦ ਚ ਬਾਏ ਬਾਏ।